ਹਾਂਜੀ ਭੈਣ ਜੀ, ਹੁਣ ਦੱਸੋ ਜੀ। ਦੇਖੋ, ਕੀ ਕਹਿਣਾ ਚਾਹੁੰਦੇ ਸੀ ਤੁਸੀਂ, ਦੱਸੋ ਜਰਾ।
ਭਾਜੀ, ਏਦਾਂ ਵਾ ਕਿ ਹਨਾ ਵੀ ਜੋ ਵੀ ਇਹਨਾਂ ਕੋਲ ਆਪਣਾ ਸੀਗਾ, ਉਹ ਤੇ ਹੁਣ ਇਹਨਾਂ ਨੇ ਨਾ ਵੇਚ ਵੱਟ ਕੇ ਇਹਦੇ ਤੇ ਲਗਾ ਲਿਆ, ਕਿਉਂਕਿ ਜਦੋਂ ਉਸ ਟਾਈਮ ਵੀ ਇਹਦੀ ਨਾ ਕੰਡੀਸ਼ਨ ਬਹੁਤ ਖਰਾਬ ਸੀਗੀ, ਜਦੋਂ ਇਹਨੂੰ ਪ੍ਰੋਬਲਮ ਹੋਈ ਸੀ ਬ੍ਰਦਰ ਨੂੰ। ਤੇ ਉਸ ਟਾਈਮ ਵੀ ਵੀ ਜੇ ਸੋਚਦੇ ਸੀ, ਅਸੀਂ ਪੀਜੀਆਈ ਲੈ ਕੇ ਆਉਣਾ ਚਾਹੁੰਦੇ ਸੀ, ਫਿਰ ਸਾਨੂੰ ਕਿਸੇ ਨੇ ਦੱਸਿਆ ਕਿ ਉੱਥੇ ਇਹ ਜਿੱਦਾਂ ਦੀ ਇਹਦੀ ਕੰਡੀਸ਼ਨ ਆ, ਤੁਸੀਂ ਇਹਨੂੰ ਐਡਮਿਟ ਨਹੀਂ ਹਜੇ ਕਰਾ ਸਕਦੇ, ਵੀ ਉੱਥੇ ਤੁਹਾਨੂੰ ਘੁੰਮਣਾ ਫਿਰਨਾ ਬਹੁਤ ਪੈਣਾ ਤੇ ਇੰਨੇ ਦਿਨ ਵੇਟ ਕਰਨੀ ਪੈਣੀ। ਤੇ ਉਦੋਂ ਵੀ ਇਹਦੀ ਜਾਨ ਨੂੰ ਖਤਰਾ ਹੀ ਸੀਗਾ। ਤੇ ਹੁਣ ਜਿੱਦਾਂ ਇਹ ਸੀਗਾ ਕਿ ਚਲੋ ਦਸ ਮੰਥ ਬਾਅਦ ਆ, ਹੁਣ ਜਿੱਦਾਂ ਇਹਦੀ ਬੋਡੀ ਆਪਾਂ ਜੇ ਕਹਿ ਲਈਏ ਕਿ ਸਟੇਬਲ ਵੀ ਆ ਤੇ ਨਾ ਵਿੱਚ ਵੀ ਉਹਨੂੰ ਲੈ ਕੇ ਜਾ ਸਕਦੇ ਆ, ਕਿਉਂਕਿ ਜਿਸ ਤਰ੍ਹਾਂ ਇਹਦੇ ਪੇਨ।
ਤੁਸੀਂ ਘਰ-ਬਾਰ ਵੇਚ ਕੇ ਮਰੀਜ਼ ਨੂੰ ਠੀਕ ਕਰ ਲਿਆ, ਮੈਨੂੰ ਤਾਂ ਇਹ ਦੱਸੋ। ਲੋਕਾਂ ਦੇ ਕਹੇ ਕਹਾਏ ਇੱਥੇ ਆਪਰੇਸ਼ਨ ਕਰਾ ਲਿਆ, ਜੇ ਤਾਂ ਕੋਈ ਬੈਨੀਫਿਟ ਹੋਇਆ ਆਪਰੇਸ਼ਨ ਦਾ ਤਾਂ ਦੱਸੋ।
ਹਾਂਜੀ। ਬੈਨੀਫਿਟ ਨਹੀਂ ਭਾਜੀ ਹੋਇਆ, ਹੁਣ ਫੇਰ ਇੱਕ ਸਰਜਰੀ ਦਾ।
ਫਿਰ ਜੇ ਬੈਨੀਫਿਟ ਹੀ ਨਹੀਂ ਹੋਇਆ, ਫਿਰ ਜੇ ਕਿਸੇ ਨੇ ਕਹਿਤਾ ਭੈਣ ਜੀ ਤੁਹਾਨੂੰ ਵੀ ਉੱਥੇ ਪੰਜ ਸੱਤ ਦਿਨ ਲੱਗਣਗੇ, ਹੁਣ ਤੁਸੀਂ ਪੰਜ ਸੱਤ ਮਹੀਨੇ 'ਚ ਘਰ-ਬਾਰ ਵੀ ਗਹਿਣੇ ਰੱਖ ਲਿਆ, ਸਾਰਾ ਕੁਝ ਖਰਾਬ ਕਰ ਲਿਆ, ਤੇ ਦੁਬਾਰ ਤੇ ਫੇਰ ਅਸੀਂ ਉਸੇ ਪੀਜੀਆਈ ਫੇਰ ਜਾਣਾ ਪੈ ਗਿਆ ਸਾਨੂੰ।
ਹਾਂਜੀ। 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 ਉਹੀ ਭਾਜੀ,
ਫਿਰ ਫਾਇਦਾ ਕੀ ਨਿਕਲਿਆ?
ਗਲਤੀ ਹੋ ਗਈ ਨਾ ਸਟਾਰਟਿੰਗ ਤੋਂ ਕਿ ਉਹ ਸਮਾਂ ਵੀ ਹੱਥੋਂ ਨਿਕਲ ਗਿਆ। ਹੁਣ ਉੱਦਾਂ ਸਮਾਂ, ਕਿਉਂਕਿ ਕੱਲਾ ਕੱਲਾ ਹੈਗਾ ਬ੍ਰਦਰ, ਬੇਟਾ ਇਹਦਾ ਤਿੰਨ ਸਾਲ ਦਾ।
ਇਹ ਤਾਂ ਗੱਲਾਂ ਨੇ ਭੈਣ ਜੀ, ਜਿਹੜੇ ਬੰਦੇ ਨੇ ਤੁਹਾਨੂੰ ਡੀਮੋਟੀਵੇਸ਼ਨ ਕੀਤਾ ਉਹਨੂੰ ਪੁੱਛੋ ਕਿ ਹੁਣ ਜਾਣਾ ਤਾਂ ਫੇਰ ਸਾਨੂੰ ਪੀਜੀਆਈ ਪੈ ਰਿਹਾ। ਤੁਸੀਂ ਤਾਂ ਇੱਕ ਬੰਦੇ ਦੀ ਗੱਲ ਸੁਣ ਲਈ, ਤੁਸੀਂ ਕਮ ਸੇ ਕਮ ਸੋਚਦੇ ਤਾਂ ਸਹੀ ਵੀ ਘਰ ਵੀ ਵਿਕ ਜੂ ਸਾਡਾ, ਸਾਡਾ ਗਰੀਬੀ ਵੀ ਆ ਜੂਗੀ। ਇੱਕ ਬੰਦੇ ਦੀ ਗੱਲ ਸੁਣ ਕੇ ਤੁਸੀਂ ਪ੍ਰਾਈਵੇਟ ਐਡਮਿਟ ਕਰਾ ਲਿਆ,
ਹਾਂਜੀ ਭਾਜੀ।
ਉਹਨਾਂ ਨੇ ਵੱਢ ਕੇ ਧਰਤਾ।
ਉਹਨਾਂ ਨੇ ਭਾਜੀ ਜਿੱਦਾਂ ਦੋ ਸਰਜਰੀਆਂ ਕਰ ਦਿੱਤੀਆਂ, ਹੁਣ ਬਲੈਡਰ ਦੀ ਸਰਜਰੀ ਦੱਸੀ ਸੀਗੀ, ਬਟ ਹੁਣ ਉੱਤੋਂ ਇਹ ਵੀ ਦੱਸ ਦਿੱਤਾ ਕਿ ਨਾਈਨਟੀ ਪਰਸੈਂਟ ਖਤਰਾ ਆ ਜੇ ਬਲੈਡਰ ਦੀ ਇਹਦੀ ਸਰਜਰੀ ਹੁੰਦੀ ਆ। ਤੇ ਬਟ ਹੁਣ
ਨਹੀਂ, ਫਿਰ ਪਹਿਲੀਆਂ ਸਰਜਰੀਆਂ ਕਿਉਂ ਕੀਤੀਆਂ ਲੱਖਾਂ ਰੁਪਈਆ ਲੈ ਕੇ, ਜੇ ਇਹੀ ਹਾਲਾਤ ਕਰਨੇ ਸੀ?
ਭਾਜੀ ਉਹੀ ਹੁਣ ਉਹਨਾਂ ਨੂੰ ਜੇ ਕੁਐਸਚਨ ਪੁੱਛੀਦਾ, ਉਸ ਟਾਈਮ ਇਹਦੀ ਕਹਿੰਦੇ ਕੰਡੀਸ਼ਨ ਇੱਦਾਂ ਦੀ ਸੀ, ਇੱਦਾਂ ਦੀ, ਬਟ ਫਿਰ ਹੁਣ ਐਂਡ ਤੇ ਦਸ ਮਹੀਨਿਆਂ ਬਾਅਦ ਆ ਭਾਜੀ ਫੇਰ ਉੱਦਾਂ ਦੀ ਕੰਡੀਸ਼ਨ ਕਰ ਦਿੱਤੀ ਹੁਣ ਫੇਰ।
ਫਿਰ ਫਾਇਦਾ ਕੀ ਨਿਕਲਿਆ ਲੱਖਾਂ ਰੁਪਈਆ ਲਾ ਕੇ? ਪਹਿਲਾਂ ਹੀ ਪੀਜੀਆਈ ਮਿਹਨਤ ਕਰ ਲੈਂਦੇ ਜਾ ਕੇ।
ਉਹੀ ਹੁਣ ਬਸ ਧੱਕੇ ਹੀ ਆ ਭਾਜੀ, ਹੁਣ ਮਿਹਨਤੀ ਆ ਭਾਜੀ ਸਾਡੀ ਵੀ ਚਲੋ।
ਭਾਈ ਮੈਂ ਤਾਂ ਕੰ- ਮੈਂ ਤਾਂ ਸਮਝਾ ਸਕਦਾ, ਮੈਂ ਤਾਂ ਸਾਰੀ ਦਿਹਾੜੀ ਫੋਨ ਹੀ ਕਰਦਾ, ਮੈਂ ਤਾਂ ਸਮਝਾਈ ਜਾਂਦਾ, ਹੁਣ ਵੀ ਤੁਹਾਨੂੰ ਸਾਰਾ ਕੁਝ ਸਮਝਾਤਾ, ਪਰ ਪੇਸ਼ੈਂਟ 'ਚ ਤਾਂ ਕੁਝ ਹੋਵੇ ਨਾ। ਜਦੋਂ ਐਂਡ ਆ ਜਾਂਦਾ ਉਦੋਂ ਪੇਸ਼ੈਂਟ ਨੂੰ ਜੇ ਪੀਜੀਆਈ ਲੈ ਕੇ ਜਾਈਏ, ਉਦੋਂ ਪੀਜੀਆਈ ਵੀ ਕੀ ਕਰੂ ਭੈਣੇ?
ਹਾਂਜੀ। ਹਾਂਜੀ।
ਜਦੋਂ ਮੌਕਾ ਸੀ ਉਦੋਂ ਲੈ ਕੇ ਨਹੀਂ ਗਏ, ਹੁਣ ਦਸ ਮਹੀਨਿਆਂ 'ਚ ਉਹਦੀਆਂ ਦੋ ਸਰਜਰੀਆਂ ਹੋ ਗਈਆਂ। ਬਾਕੀ ਤੁਸੀਂ ਆ ਕੇ ਦੇਖ ਲਓ ਇੱਕ ਵਾਰੀ, ਮਿਹਨਤ ਕਰਕੇ ਦੇਖ ਲਓ, ਅੱਗੇ ਤਾਂ ਹੁਣ ਰੱਬ ਦੇ ਹੱਥ ਹੈ ਭੈਣੇ।
ਹਾਂਜੀ ਭਾਜੀ, ਫਿਰ ਅਸੀਂ ਉਹਨੂੰ ਹੁਣ ਜਿੱਦਾਂ ਲੈ ਕੇ ਅੱਜ ਰਾਤ ਨੂੰ ਹੀ ਇੱਥੋਂ ਅਸੀਂ ਤੁਰਨਾ ਸੀਗਾ, ਕਿਉਂਕਿ ਲੰਬਾ ਸਫ਼ਰ ਆ ਅਤੇ ਕਹਿੰਦਾ ਸੀ ਮੇਰੇ ਤੋਂ ਲੰਬਾ ਸਫ਼ਰ ਨਹੀਂ ਤੈਅ ਕਰ ਹੋਣਾ, ਪੈਰ ਸੁੱਜ ਜਾਂਦੇ ਉਹਦੇ। ਤਾਂ ਫਿਰ ਅਸੀਂ ਉਹ
ਨਹੀਂ, ਇਹ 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 ਪ੍ਰੋਬਲਮਾਂ ਤੁਸੀਂ ਆਪ ਦੇਖਣੀਆਂ ਨੇ। ਇਹ ਇਹ ਚੀਜ਼ਾਂ ਤਾਂ ਹੁਣ ਜਦੋਂ ਮਰੀਜ਼ ਕ੍ਰਿਟੀਕਲ ਹੋ ਗਿਆ ਇੰਨਾ, ਮੈਂ ਤਾਂ ਕਹਿੰਦਾ ਵੀ ਇਸ ਟਾਈਮ ਲਿਆਉਣ ਦਾ ਫਾਇਦਾ ਨਹੀਂ ਕੋਈ, ਪਰ ਜੇ ਤੁਸੀਂ ਕਹਿੰਦੇ ਹੋ ਫਿਰ ਵੀ ਮੈਂ ਤਾਂ ਗਾਈਡ ਕਰੀ ਜਾਊਂਗਾ ਨਾਲ ਨਾਲ ਕੀ ਕੀ ਕਰਨਾ।
ਹਾਂਜੀ। ਠੀਕ ਹੈ ਜੀ।